waheguru ਜੀ। ਸਤਨਾਮ ਸਤਨਾਮ ਸ੍ਰੀ waheguru ਜੀ। ਆਦਿ ਨਿਰੰਜਨ ਹੈ ਗੁਰੂ ਨਾਨਕ, ਤਾਰ ਕੇ ਮੂਰਤ ਹੈ ਜਗ ਆਇਓ। ਲੋਕ ਸੁਣਿਓ ਵਿਦ ਲੋਕ ਸੁਣਿਓ, ਲੋਕ ਸੁਣਿਓ ਸਭ ਦਰਸ਼ਨ ਪਾਇਓ। ਸੰਗਤ ਪਾਰ ਉਤਾਰਨ ਕੋ, ਗੁਰੂ ਨਾਨਕ ਸਾਹਿਬ ਪੰਥ ਚਲਾਇਓ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਬਲਿਹਾਰੀ ਗੁਰ ਆਪਣੇ ਦਿਉਹਾਲੀ ਸਦਵਾਰ। ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ।
ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ, ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ, ਜਾਵਾਂ ਬਲਿਹਾਰ ਐਸਿਆਂ ਗੁਰਾਂ ਤੋਂ।
ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ।
ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ, ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ।
ਐਸਿਆਂ ਗੁਰਾਂ ਤੋਂ ਜੀ ਮੈਂ ਐਸਿਆਂ ਗੁਰਾਂ ਤੋਂ, ਐਸਿਆਂ ਗੁਰਾਂ ਤੋਂ, ਐਸਿਆਂ ਗੁਰਾਂ ਤੋਂ,
ਓ ਐਸਿਆਂ ਗੁਰਾਂ ਤੋਂ ਜੀ ਮੈਂ ਐਸਿਆਂ ਗੁਰਾਂ ਤੋਂ, ਐਸਿਆਂ ਗੁਰਾਂ ਤੋਂ ਜੀ ਮੈਂ ਐਸਿਆਂ ਗੁਰਾਂ ਤੋਂ, ਐਸਿਆਂ ਗੁਰਾਂ, ਐਸਿਆਂ ਗੁਰਾਂ ਤੋਂ, ਐਸਿਆਂ ਗੁਰਾਂ ਤੋਂ ਜੀ ਮੈਂ ਐਸਿਆਂ ਗੁਰਾਂ ਤੋਂ।
ਐਸਿਆਂ ਗੁਰਾਂ ਤੋਂ, ਐਸਿਆਂ ਗੁਰਾਂ ਤੋਂ, ਐਸਿਆਂ ਗੁਰਾਂ ਤੋਂ, ਐਸਿਆਂ ਗੁਰਾਂ ਤੋਂ।
ਓ ਐਸਿਆਂ ਗੁਰਾਂ ਤੋਂ, ਐਸਿਆਂ ਗੁਰਾਂ ਤੋਂ, ਐਸਿਆਂ ਗੁਰਾਂ ਤੋਂ ਜੀ ਮੈਂ ਐਸਿਆਂ ਗੁਰਾਂ ਤੋਂ,
ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ।
ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ,
ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਭੂਲੇ ਮਾਰਗ ਜਿਨਹਿ ਬਤਾਇਆ, ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਅਗਨ ਸਾਗਰ ਬੂੜਤ ਸੰਸਾਰਾ, ਨਾਨਕ ਬਾਹਾਂ ਪਕਰ ਸਤਿਗੁਰ ਨਿਸਤਾਰਾ। ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ।
ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ, ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ।
ਐਸਿਆਂ ਗੁਰਾਂ ਤੋਂ ਜੀ ਮੈਂ ਐਸਿਆਂ ਗੁਰਾਂ ਤੋਂ, ਐਸਿਆਂ ਗੁਰਾਂ ਤੋਂ, ਐਸਿਆਂ ਗੁਰਾਂ ਤੋਂ।
ਓ ਐਸਿਆਂ ਗੁਰਾਂ ਤੋਂ ਜੀ ਮੈਂ ਐਸਿਆਂ ਗੁਰਾਂ ਤੋਂ, ਐਸਿਆਂ ਗੁਰਾਂ ਤੋਂ ਜੀ ਮੈਂ ਐਸਿਆਂ ਗੁਰਾਂ ਤੋਂ।
ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ।
ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ, ਯਾਰ ਜੀ ਮੈਂ ਐਸਿਆਂ ਗੁਰਾਂ ਤੋਂ, ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ।
ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ।
ਹਾੜੀ ਸਤਵਾਰ ਕਰਤ ਨ ਲਾਗੀ ਵਾਰ।
ਪਰਮ ਸਤਿਕਾਰਯੋਗ
ਪਰਮ ਸਤਿਕਾਰਯੋਗ
ਚਵਰ ਛਤਰ ਤਥਾ ਵਕਤ ਦੇ ਮਾਲਕ,
ਚਵਰ ਤਥਾ ਵਕਤ ਦੇ ਮਾਲਕ,
ਕਿਰਪਾ ਨਿਧਾਨ ਸਤਿਗੁਰੂ, ਜਗਤੀ ਜੋਤ ਹਾਜ਼ਰਾ ਹਜੂਰ ਜ਼ਾਹਰਾ ਹਜੂਰ,
ਕਿਰਪਾ ਨਿਧਾਨ ਸਤਿਗੁਰੂ, ਜਗਤੀ ਜੋਤ ਹਾਜ਼ਰਾ ਹਜ਼ੂਰ ਜ਼ਾਹਰਾ ਹਜ਼ੂਰ।
ਕਲ ਯੁਗ ਕੇ ਬੋਹਿਥ ਨਾਮ ਕੇ ਜਹਾਜ, ਹਲਤ ਪਲਤ ਕੇ ਰਖਿਅਕ ਲੋਕ ਪਰਲੋਕ ਕੇ ਸਹਾਇਕ।
ਕਲ ਯੁਗ ਕੇ ਬੋਹਿਥ ਨਾਮ ਕੇ ਜਹਾਜ, ਹਲਤ ਪਲਤ ਕੇ ਰਖਿਅਕ ਲੋਕ ਪਰਲੋਕ ਕੇ ਸਹਾਇਕ।
ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਅੰਦਰ
ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਜ਼ੂਰੀ ਅੰਦਰ
ਜੁੜ ਬੈਠੀ ਸਾਧ ਸੰਗਤ ਜੀ, ਗੱਜ ਕੇ ਬੁਲਾਓ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਜੁੜ ਬੈਠੀ ਸਾਧ ਸੰਗਤ ਜੀ, ਕੇ ਬੁਲਾਓ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਆਪ ਜੀ ਅੱਜ ਮੱਸਿਆ ਦੇ ਦਿਹਾੜੇ ਤੇ ਗੁਰਦੁਆਰਾ ਗੁਰੂ ਸਰ ਮੰਜੀ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਗੁੱਜਰਵਾਲ ਵਿਖੇ
ਆਪ ਜੀ ਅੱਜ ਮੱਸਿਆ ਦੇ ਦਿਹਾੜੇ ਤੇ ਗੁਰਦੁਆਰਾ ਗੁਰੂ ਸਰਮੰਜੀ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਗੁੱਜਰਵਾਲ ਵਿਖੇ
ਹੋਰ ਨੇੜੇ ਤੇੜੇ ਪਿੰਡ ਤੋਂ ਸੰਗਤ ਪਹੁੰਚਦੀ ਹੈ।
ਹੋਰ ਨੇੜੇ ਤੇੜੇ ਪਿੰਡ ਤੋਂ ਸੰਗਤ ਪਹੁੰਚਦੀ ਹੈ।
ਕੁਝ ਸੰਗਤ ਪਹੁੰਚ ਗਈ ਹੈ, ਕੁਝ ਪਹੁੰਚ ਰਹੇ ਨੇ ਤੇ ਜਿੱਥੋਂ ਤੱਕ ਵੀ ਮੇਰੀ ਆਵਾਜ਼ ਜਾ ਰਹੀ ਹੈ,
ਕੁਝ ਸੰਗਤ ਪਹੁੰਚ ਗਈ ਹੈ, ਕੁਝ ਪਹੁੰਚ ਰਹੇ ਨੇ ਤੇ ਜਿੱਥੋਂ ਤੱਕ ਵੀ ਮੇਰੀ ਆਵਾਜ਼ ਜਾ ਰਹੀ ਹੈ,
ਜਿਤਨੇ ਪ੍ਰਾਣੀ ਵੀ ਬਿਨਾਂ ਕਿਸੇ ਮਤਲਬ ਤੋਂ ਬਾਹਰ ਖੜ੍ਹੇ ਹਨ ਜਾਂ ਪ੍ਰਸ਼ਾਦਾ ਪਾਣੀ ਛਕ ਲਿਆ ਹੈ ਜਾਂ ਛਕ ਰਹੇ ਹਨ, ਆਪ ਜੀ ਛਕ ਕਰਕੇ ਗੁਰੂ ਬਾਬਾ ਜੀਆਂ ਦੀ ਹਜ਼ੂਰੀ ਅੰਦਰ ਜੁੜ ਬੈਠਣ ਦੀ ਕਿਰਪਾਲਤਾ ਕਰੋ।
ਜਿਤਨੇ ਪ੍ਰਾਣੀ ਵੀ ਬਿਨਾਂ ਕਿਸੇ ਮਤਲਬ ਤੋਂ ਬਾਹਰ ਖੜ੍ਹੇ ਹਨ ਜਾਂ ਪ੍ਰਸ਼ਾਦਾ ਪਾਣੀ ਛਕ ਲਿਆ ਹੈ ਜਾਂ ਛਕ ਰਹੇ ਹਨ, ਆਪ ਜੀ ਛਕ ਕਰਕੇ ਗੁਰੂ ਬਾਬਾ ਜੀਆਂ ਦੀ ਹਜ਼ੂਰੀ ਅੰਦਰ ਜੁੜ ਬੈਠਣ ਦੀ ਕਿਰਪਾਲਤਾ ਕਰੋ।
ਮਹਾਰਾਜ ਜੀ gurbani ਦੇ ਵਿੱਚ ਬਚਨ ਕਰਦੇ ਹਨ, ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ।
ਮਹਾਰਾਜ ਜੀ gurbani ਦੇ ਵਿੱਚ ਬਚਨ ਕਰਦੇ ਹਨ, ਬਿਨ ਭਾਗਾਂ ਸਤਸੰਗ ਨਾ ਲੱਭੈ, ਸੰਗਤ ਮੈਲ ਭਰੀਜੈ ਜੀਉ।
ਇਹ ਜੋ ਸਤਸੰਗਤ ਦਾ ਸਮਾਂ, ਇਹ ਕਰਮਾਂ ਦੀਆਂ ਖੇਡਾਂ ਨੇ।
ਇਹ ਜੋ ਸਤਸੰਗਤ ਦਾ ਸਮਾਂ ਇਹ ਕਰਮਾਂ ਦੀਆਂ ਖੇਡਾਂ ਨੇ।
ਪੂਰਬ ਕਰਮ ਅੰਕਰ ਜਬ ਪ੍ਰਗਟੇ ਭੇਟਿਓ, ਪੁਰਖ ਰਸ ਬੈਰਾਗੀ ਮਿਟਿਓ ਅੰਧੇਰ, ਮਿਲਤ ਜਨ ਨਾਨਕ ਜਨਮ ਜਨਮ ਕੀ ਸੋਈ ਜਾਗੀ।
ਪੂਰਬ ਕਰਮ ਅੰਕਰ ਜਬ ਪ੍ਰਗਟੇ ਭੇਟਿਓ, ਪੁਰਖ ਰਸ ਬੈਰਾਗੀ ਮਿਟਿਓ ਅੰਧੇਰ, ਮਿਲਤ ਜਨ ਨਾਨਕ ਜਨਮ ਜਨਮ ਕੀ ਸੋਈ ਜਾਗੀ।
ਮਤਲਬ ਪਿਛਲੇ ਪੂਰਬਲੇ ਕਰਮਾਂ ਦਾ ਕੋਈ ਚੰਗਾ ਕੀਤਾ ਕਰਮ ਜਾਗਦਾ ਹੈ,
ਜਾਗਦਾ ਹੈ,
ਉਦੋਂ ਇਹ ਸਤਸੰਗਤ ਦਾ ਸਮਾਂ ਪ੍ਰਾਪਤ ਹੁੰਦਾ ਹੈ।
ਉਦੋਂ ਇਹ ਸਤਸੰਗਤ ਦਾ ਸਮਾਂ ਪ੍ਰਾਪਤ ਹੁੰਦਾ ਹੈ।
ਨਹੀਂ ਤਾਂ ਜਿਸ ਪ੍ਰਾਣੀ ਭਾਵੇਂ ਅੰਦਰ ਦੀਵਾਨ ਚੱਲ ਰਿਹਾ ਹੋਵੇ, ਬਾਹਰ ਵੀ ਖੜਾ ਹੋਵੇ ਨਾ,
ਨਹੀਂ ਤਾਂ ਜਿਸ ਪ੍ਰਾਣੀ ਭਾਵੇਂ ਅੰਦਰ ਦੀਵਾਨ ਚੱਲ ਰਿਹਾ ਹੋਵੇ, ਬਾਹਰ ਵੀ ਖੜਾ ਹੋਵੇ ਨਾ,
ਜਦੋਂ ਤੱਕ ਉਹਨੂੰ ਗੁਰੂ ਬਾਬਾ ਜੀਆਂ ਦਾ ਹੁਕਮ ਨਹੀਂ, ਉਦੋਂ ਤੱਕ ਉਹ ਅੰਦਰ ਨਹੀਂ ਆ ਸਕਦਾ।
ਜਦੋਂ ਤੱਕ ਉਹਨੂੰ ਗੁਰੂ ਬਾਬਾ ਜੀ ਦਾ ਹੁਕਮ ਨਹੀਂ, ਉਦੋਂ ਤੱਕ ਉਹ ਅੰਦਰ ਨਹੀਂ ਆ ਸਕਦਾ।
ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ।
ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ।
ਇਹ ਜੋ ਸੰਸਾਰ ਦੀ ਸਾਰੀ ਖੇਡ ਹੈ, ਹੁਕਮ ਅੰਦਰ ਚੱਲਦੀ ਹੈ।
ਸੰਸਾਰ ਦੀ ਸਾਰੀ ਖੇਡ ਹੈ, ਹੁਕਮ ਅੰਦਰ ਚੱਲਦੀ ਹੈ।
ਸਤਸੰਗਤ ਕੈਸੀ ਜਾਣੀ ਹੈ, ਜਿੱਥੈ ਇੱਕੋ ਨਾਮ ਵਖਾਣੀਐ।
ਸਤਸੰਗਤ ਕੈਸੀ ਜਾਣੀ ਹੈ, ਜਿੱਥੈ ਇੱਕੋ ਨਾਮ ਵਖਾਣੀਐ।
ਜਿੱਥੇ ਇੱਕੋ ਇੱਕ ਪਰਮਾਤਮਾ ਦੀ ਗੱਲ ਹੋਵੇ, ਉਸ ਨੂੰ ਸਤਸੰਗਤ ਕਿਹਾ ਜਾਂਦਾ ਹੈ।
ਜਿੱਥੇ ਇੱਕੋ ਇੱਕ ਪਰਮਾਤਮਾ ਦੀ ਗੱਲ ਹੋਵੇ, ਉਸ ਨੂੰ ਸਤਸੰਗਤ ਕਿਹਾ ਜਾਂਦਾ ਹੈ।
ਤੇ ਇੱਥੇ ਬੈਠਣ ਦਾ ਵੀ ਤਰੀਕਾ ਹੁੰਦਾ ਹੈ,
ਤੇ ਇੱਥੇ ਬੈਠਣ ਦਾ ਵੀ ਤਰੀਕਾ ਹੁੰਦਾ ਹੈ,
ਕੋਈ ਰੂਲ ਰੈਗੂਲੇਸ਼ਨ ਵੀ ਹੁੰਦੇ ਹਨ, ਜਿਸ ਤਰ੍ਹਾਂ ਆਪਾਂ ਸਤਸੰਗਤ ਦੇ ਵਿੱਚ ਬੈਠਣਾ ਹੈ।
ਕੋਈ ਰੂਲ ਰੈਗੂਲੇਸ਼ਨ ਵੀ ਹੁੰਦੇ ਹਨ, ਜਿਸ ਤਰ੍ਹਾਂ ਆਪਾਂ ਸਤਸੰਗਤ ਦੇ ਵਿੱਚ ਬੈਠਣਾ ਹੈ।
ਮਹਾਰਾਜ gurbani ਵਿੱਚ ਵੀ ਕਹਿੰਦੇ ਹਨ, ਪ੍ਰਭ ਕੀ ਉਸਤਤ ਕਰੋ sant ਮੀਤ, ਸਾਵਧਾਨ ਇਕਾਗਰ ਚੀਤ।
ਮਹਾਰਾਜ gurbani ਵਿੱਚ ਵੀ ਕਹਿੰਦੇ ਹਨ, ਪ੍ਰਭ ਕੀ ਉਸਤਤ ਕਰੋ sant ਮੀਤ, ਸਾਵਧਾਨ ਇਕਾਗਰ ਚੀਤ।
ਕਿਸੇ ਤਰ੍ਹਾਂ ਆਪਾਂ ਆਪਣਾ ਸਰੀਰ ਨੂੰ ਸੈੱਟ ਕਰਕੇ ਨਹੀਂ ਬਹਿਣਾ, ਸਮਾਧੀ ਲਾ ਕੇ ਸਿੱਧੇ ਹੋ ਕੇ ਅੱਖਾਂ ਮੀਚ ਕਰਕੇ ਬੈਠਣਾ ਹੈ,
ਕਿਸੇ ਤਰ੍ਹਾਂ ਆਪਾਂ ਆਪਣਾ ਸਰੀਰ ਨੂੰ ਸੈੱਟ ਕਰਕੇ ਨਹੀਂ ਬਹਿਣਾ, ਸਮਾਧੀ ਲਾ ਕੇ ਸਿੱਧੇ ਹੋ ਕੇ ਅੱਖਾਂ ਮੀਚ ਕਰਕੇ ਬੈਠਣਾ ਹੈ,
ਤਾਂ ਜੋ ਆਪਣਾ ਮਨ ਗੁਰੂ ਬਾਬਾ ਜੀ ਦੀ ਹਜ਼ੂਰੀ ਅੰਦਰ ਟਿਕ ਜਾਵੇ।
ਤਾਂ ਜੋ ਆਪਣਾ ਮਨ ਗੁਰੂ ਬਾਬਾ ਜੀ ਦੀ ਹਜ਼ੂਰੀ ਅੰਦਰ ਟਿਕ ਜਾਵੇ।
ਜੋ ਇਸ ਸਤਸੰਗਤ ਦਾ ਸਮਾਂ
ਜੋ ਇਸ ਸਤਸੰਗਤ ਦਾ ਸਮਾਂ
ਇਹ ਕਿਸੇ ਮਹਾਂਪੁਰਖ ਦਾ ਜੇ ਮਿਲ ਜਾਵੇ, ਬਹੁਤ ਵੱਡੇ ਕਰਮਾਂ ਦੀ ਗੱਲ ਹੈ ਜੇ ਕਿਸੇ ਪੂਰਨ ਮਹਾਂਪੁਰਖ ਦਾ ਹੀ ਸਤਸੰਗਤ ਕਰਨ ਦਾ ਸਮਾਂ ਮਿਲ ਜਾਵੇ।
ਕਿਸੇ ਮਹਾਂਪੁਰਖ ਦਾ ਜੇ ਮਿਲ ਜਾਵੇ, ਬਹੁਤ ਵੱਡੇ ਕਰਮਾਂ ਦੀ ਗੱਲ ਹੈ ਜੇ ਕਿਸੇ ਪੂਰਨ ਮਹਾਂਪੁਰਖ ਦਾ ਹੀ ਸਤਸੰਗਤ ਕਰਨ ਦਾ ਸਮਾਂ ਮਿਲ ਜਾਵੇ।
ਵੈਸੇ ਤਾਂ ਕਲਯੁਗ ਦੇ ਸਮੇਂ ਦੇ ਵਿੱਚ
ਵੈਸੇ ਤਾਂ ਕਲਯੁਗ ਦੇ ਸਮੇਂ ਦੇ ਵਿੱਚ
ਇਹ ਸਤਸੰਗਤ ਦਾ ਸਮਾਂ ਬਹੁਤ ਘੱਟ ਪ੍ਰਾਪਤ ਹੁੰਦਾ ਹੈ।
ਇਹ ਸਤਸੰਗਤ ਦਾ ਸਮਾਂ ਬਹੁਤ ਘੱਟ ਪ੍ਰਾਪਤ ਹੁੰਦਾ ਹੈ।
ਕਲਯੁਗ ਮਹਿ kirtan ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ।
ਕਲਯੁਗ ਮੈਂ kirtan ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ।
ਕਲਯੁਗ ਦੇ ਵਿੱਚ kirtan ਪ੍ਰਧਾਨਾ, ਜਿਹੜਾ ਗੁਰਮੁਖ ਜਪਦਾ ਹੈ, ਉਸ ਨੂੰ ਇਹ ਲਾਹਾ ਪ੍ਰਾਪਤ ਹੁੰਦਾ ਹੈ।
ਕਲਯੁਗ ਦੇ ਵਿੱਚ kirtan ਪ੍ਰਧਾਨਾ, ਜਿਹੜਾ ਗੁਰਮੁਖ ਜਪਦਾ ਹੈ, ਉਸ ਨੂੰ ਇਹ ਲਾਹਾ ਪ੍ਰਾਪਤ ਹੁੰਦਾ ਹੈ।
ਬਾਬਾ ਜੀਆਂ ਨੇ, ਗੁਰੂ ਬਾਬਾ ਜੀਆਂ ਨੇ, ਗੁਰੂ ਸਾਹਿਬ ਮਹਾਰਾਜ ਜੀ ਨੇ ਆਪਾਂ ਨੂੰ ਪਹਿਲਾ ਹੁਕਮ ਕੀਤਾ ਹੈ, ਗੁਰ ਕੇ ਭਾਣੇ ਵਿੱਚ ਅੰਮ੍ਰਿਤ ਹੈ।
ਬਾਬਾ ਜੀਆਂ ਨੇ, ਗੁਰੂ ਬਾਬਾ ਜੀਆਂ ਨੇ, ਗੁਰੂ ਸਾਹਿਬ ਮਹਾਰਾਜ ਜੀ ਨੇ ਆਪਾਂ ਨੂੰ ਪਹਿਲਾ ਹੁਕਮ ਕੀਤਾ ਹੈ, ਗੁਰ ਕੇ ਭਾਣੇ ਵਿੱਚ ਅੰਮ੍ਰਿਤ ਹੈ।
ਜਿਵੇਂ ਆਪਾਂ ਕਿਸੇ ਦੁਨਿਆਵੀ ਸਕੂਲ ਜਾਂ ਐਜੂਕੇਸ਼ਨ ਯੂਨੀਵਰਸਿਟੀ ਵਿੱਚ ਐਡਮਿਸ਼ਨ ਲੈਂਦੇ ਹਾਂ ਅਤੇ ਉਹਨਾਂ ਦੇ ਕੋਲ ਰੂਲ ਰੈਗੂਲੇਸ਼ਨ ਡਰੈਸ ਹੋਇਆ ਕਰਦੀ ਹੈ।
ਜਿਵੇਂ ਆਪਾਂ ਕਿਸੇ ਦੁਨਿਆਵੀ ਸਕੂਲ ਜਾਂ ਐਜੂਕੇਸ਼ਨ ਯੂਨੀਵਰਸਿਟੀ ਵਿੱਚ ਐਡਮਿਸ਼ਨ ਲੈਂਦੇ ਹਾਂ ਤੇ ਉਹਨਾਂ ਦੇ ਕੋਈ ਰੂਲ ਰੈਗੂਲੇਸ਼ਨ ਡਰੈਸ ਹੋਇਆ ਕਰਦੀ ਹੈ।
ਆਪਾਂ ਨੂੰ ਕੋਈ ਫੋਰਮ ਵਗੈਰਾ ਵੀ ਭਰਨੇ ਪੈਂਦੇ ਹਨ।
ਆਪਾਂ ਨੂੰ ਕੋਈ ਫੋਰਮ ਵਗੈਰਾ ਵੀ ਭਰਨੇ ਪੈਂਦੇ ਹਨ।
ਇਸੇ ਤਰ੍ਹਾਂ ਹੀ ਗੁਰੂ ਬਾਬਾ ਜੀਆਂ ਦੇ ਸਕੂਲ ਅੰਦਰ ਇਹ ਵੀ ਇੱਕ ਐਜੂਕੇਸ਼ਨ ਯੂਨੀਵਰਸਿਟੀ ਹੈ,
ਇਸੇ ਤਰ੍ਹਾਂ ਹੀ ਗੁਰੂ ਬਾਬਾ ਜੀਆਂ ਦੇ ਸਕੂਲ ਅੰਦਰ ਇਹ ਵੀ ਇੱਕ ਐਜੂਕੇਸ਼ਨ ਯੂਨੀਵਰਸਿਟੀ ਹੈ,
ਜਿੱਥੇ ਆਪਾਂ ਨੂੰ ਪਰਮਾਰਥ ਦੀ ਪੜ੍ਹਾਈ ਮਿਲਦੀ ਹੈ।
ਜਿੱਥੇ ਆਪਾਂ ਨੂੰ ਪਰਮਾਰਥ ਦੀ ਪੜ੍ਹਾਈ ਮਿਲਦੀ ਹੈ।
ਗੁਰੂ ਬਾਬਾ ਜੀਆਂ ਦਾ ਪਹਿਲਾ ਹੁਕਮ ਹੈ, ਗੁਰ ਕੇ ਭਾਣੇ ਵਿੱਚ ਅੰਮ੍ਰਿਤ ਹੈ ਪਹਿਲਾਂ, ਗੁਰੂ ਕਾ ਸਿੱਖ ਅੰਮ੍ਰਿਤ ਛਕੇ ਖੰਡੇ ਵਾਟੇ ਦਾ।
ਗੁਰੂ ਬਾਬਾ ਜੀਆਂ ਦਾ ਪਹਿਲਾ ਹੁਕਮ ਹੈ, ਗੁਰ ਕੇ ਭਾਣੇ ਵਿੱਚ ਅੰਮ੍ਰਿਤ ਹੈ ਪਹਿਲਾਂ, ਗੁਰੂ ਕਾ ਸਿੱਖ ਅੰਮ੍ਰਿਤ ਛਕੇ ਖੰਡੇ ਵਾਟੇ ਦਾ।
ਮਹਾਰਾਜ ਜੀ ਇੱਥੋਂ ਤੱਕ ਕਹਿੰਦੇ ਹਨ ਕਿ ਸਾਬਤ ਸੂਰਤ ਵੀ ਰਵੇ,
ਮਹਾਰਾਜ ਜੀ ਇੱਥੋਂ ਤੱਕ ਕਹਿੰਦੇ ਹਨ ਕਿ ਸਾਬਤ ਸੂਰਤ ਵੀ ਰਵੇ,
ਜਦੋਂ ਸਿੰਘ ਦੀ ਮੌਤ ਹੋ ਜਾਵੇ ਨਾ,
ਜਦੋਂ ਸਿੰਘ ਦੀ ਮੌਤ ਹੋ ਜਾਵੇ ਨਾ,
ਉਸ ਨੂੰ ਨਰਕਾਂ ਵਿੱਚ ਨਹੀਂ ਜਾਣ ਦਿੰਦੇ, ਉਸ ਤੋਂ ਕੇਸਾਂ ਦੀ ਪਛਾਣ ਕਰਕੇ ਉਸ ਨੂੰ ਦਰਗਾਹ ਦੇ ਵਿੱਚ ਜਗ੍ਹਾ ਮਿਲ ਜਾਵੇਗੀ।
ਉਸ ਨੂੰ ਨਰਕਾਂ ਵਿੱਚ ਨਹੀਂ ਜਾਣ ਦਿੰਦੇ, ਉਸ ਤੋਂ ਕੇਸਾਂ ਦੀ ਪਛਾਣ ਕਰਕੇ ਉਸ ਨੂੰ ਦਰਗਾਹ ਦੇ ਵਿੱਚ ਜਗ੍ਹਾ ਮਿਲ ਜਾਵੇਗੀ।
ਤੇ ਪਹਿਲਾਂ ਤਾਂ ਆਪਣੇ ਦੁਨੀਆ ਤੇ ਆਉਣ ਦਾ ਮਕਸਦ ਕੀ ਹੈ ਇਹ ਸਮਝੇ।
ਤੇ ਪਹਿਲਾਂ ਤਾਂ ਆਪਣੇ ਦੁਨੀਆ ਤੇ ਆਉਣ ਦਾ ਮਕਸਦ ਕੀ ਹੈ ਇਹ ਸਮਝੇ।
ਗੁਰੂ ਬਾਬਾ ਜੀ ਨੇ ਆਪਾਂ ਨੂੰ ਮਨੁੱਖਾ ਦੇਹ ਬਖਸ਼ ਕੇ ਦੁਨੀਆ ਤੇ ਭੇਜਿਆ।
ਗੁਰੂ ਬਾਬਾ ਜੀ ਨੇ ਆਪਾਂ ਨੂੰ ਮਨੁੱਖਾ ਦੇਹ ਬਖਸ਼ ਕੇ ਦੁਨੀਆ ਤੇ ਭੇਜਿਆ।
ਸ੍ਰੀਮਾਨ sant baba Ishar Singh ji ਮਹਾਰਾਜ Rara Sahib ਵਾਲੇ dharna ਵੀ ਪੜ੍ਹਿਆ ਕਰਦੇ ਸਨ
ਸ੍ਰੀਮਾਨ sant baba Ishwar Singh ji ਮਹਾਰਾਜ Rara Sahib ਵਾਲੇ dharna ਵੀ ਪੜ੍ਹਿਆ ਕਰਦੇ ਸਨ
ਕਿ ਜਿਹੜੀ ਦੇਹੀ ਨੂੰ ਲੋਚਦੇ ਦੇਵਤੇ ਸੋਈ ਦੇਹੀ ਮਿਲ ਗਈ ਹੈ,
ਕਿ ਜਿਹੜੀ ਦੇਹੀ ਨੂੰ ਲੋਚਦੇ ਦੇਵਤੇ ਸੋਈ ਦੇਹੀ ਮਿਲ ਗਈ ਹੈ,
ਜਿਸ ਦੇਹੀ ਕੋ ਖੋਜੈ ਮਹੇਸ਼ਰ।
ਜਿਸ ਦੇਹੀ ਕੋ ਖੋਜੈ ਮਹੇਸ਼ਰ।
ਇਸ ਦੇਹੀ ਨੂੰ ਕਈ ਸਾਲ 84 ਲੱਖ ਦੁਨੀਆ ਦਾ ਸਮਾਂ ਕਹਿੰਦੇ ਹਨ ਕਿ ਇਸ ਤੋਂ ਬਾਅਦ ਮਨੁੱਖਾ ਦੇਹ ਜਿਹੜੀ ਮਿਲਦੀ ਹੈ।
ਇਸ ਦੇਹੀ ਨੂੰ ਕਈ ਸਾਲ 84 ਲੱਖ ਜੂਨਾਂ ਦਾ ਸਮਾਂ ਕਹਿੰਦੇ ਹਨ ਕਿ ਇਸ ਤੋਂ ਬਾਅਦ ਮਨੁੱਖਾ ਦੇਹ ਜਿਹੜੀ ਮਿਲਦੀ ਹੈ।
ਪਰ ਜੇ ਇਸ ਨੂੰ ਤਾਂ ਵੀ ਸਫਲਾ ਨਾ ਕੀਤਾ ਤੇ ਆਪਣੇ ਲਈ ਬਹੁਤ ਜਿਹੜੀ ਹੈ ਮੰਦਭਾਗੀ ਚੀਜ਼ ਹੈ।
ਪਰ ਜੇ ਇਸ ਨੂੰ ਤਾਂ ਵੀ ਸਫਲਾ ਨਾ ਕੀਤਾ ਤੇ ਆਪਣੇ ਲਈ ਬਹੁਤ ਜਿਹੜੀ ਹੈ ਮੰਦਭਾਗੀ ਚੀਜ਼ ਹੈ।
ਇਹਨੂੰ ਆਪਾਂ ਸਫਲਾ ਕਿਵੇਂ ਕਰਨਾ, how it use, ਕਿਵੇਂ ਇਸ ਨੂੰ ਯੂਜ਼ ਦੇ ਵਿੱਚ ਕਰੀਏ।
ਇਹਨੂੰ ਆਪਾਂ ਸਫਲਾ ਕਿਵੇਂ ਕਰਨਾ, how it use, ਕਿਵੇਂ ਇਸ ਨੂੰ ਯੂਜ਼ ਦੇ ਵਿੱਚ ਕਰੀਏ।
ਅੰਮ੍ਰਿਤ ਵੇਲੇ ਉੱਠਣ ਦਾ ਮਹਾਤਮ ਹੈ।
ਅੰਮ੍ਰਿਤ ਵੇਲੇ ਉੱਠਣ ਦਾ ਮਹਾਤਮ ਹੈ।
ਗੁਰੂ ਕੇ ਸਿੱਖ ਦਾ ਅੰਮ੍ਰਿਤ ਵੇਲੇ ਵਿੱਚ ਮਨ ਲੱਗੇ ਜਾਂ ਨਾ ਲੱਗੇ, ਬਾਣੀ ਜ਼ਰੂਰ ਪੜ੍ਹੇ।
ਗੁਰੂ ਕੇ ਸਿੱਖ ਦਾ ਅੰਮ੍ਰਿਤ ਵੇਲੇ ਵਿੱਚ ਮਨ ਲੱਗੇ ਜਾਂ ਨਾ ਲੱਗੇ, ਬਾਣੀ ਜ਼ਰੂਰ ਪੜ੍ਹੇ।
ਆਪਾਂ ਨੂੰ ਮਹਾਰਾਜ ਜੀ ਦਾ ਹੁਕਮ ਹੈ ਅੰਮ੍ਰਿਤ ਵੇਲੇ ਪੰਜਾਂ ਬਾਣੀਆਂ ਦਾ ਨਿਤਨੇਮ, ਉਪਰੰਤ ਜੋ ਵੀ ਆਪ ਜੀ ਨੇ ਦੁਨਿਆਵੀ ਕੰਮ ਕਾਰ ਕਰਨੇ ਹਨ ਉਹ ਕਰੋ, ਆਰਾਮ ਕਰਨ ਦਾ ਸਮਾਂ ਉਹ ਕਰੋ, ਜਲਦੀ ਸਮੇਂ ਨਾਲ ਸੌਂ ਸਕੀਏ, ਸੌਂਈਏ ਜੋ ਆਪਾਂ ਸਮੇਂ ਨਾਲ ਅੰਮ੍ਰਿਤ ਵੇਲੇ ਉੱਠੀਏ।
ਆਪਾਂ ਨੂੰ ਮਹਾਰਾਜ ਜੀ ਦਾ ਹੁਕਮ ਹੈ ਅੰਮ੍ਰਿਤ ਵੇਲੇ ਪੰਜਾਂ ਬਾਣੀਆਂ ਦਾ ਨਿਤਨੇਮ, ਉਪਰੰਤ ਜੋ ਵੀ ਆਪ ਜੀ ਨੇ ਦੁਨਿਆਵੀ ਕੰਮ ਕਾਰ ਕਰਨੇ ਹਨ ਉਹ ਕਰੋ, ਆਰਾਮ ਕਰਨ ਦਾ ਸਮਾਂ ਉਹ ਕਰੋ, ਜਲਦੀ ਸਮੇਂ ਨਾਲ ਸੌਂ ਸਕੀਏ, ਸੌਂਈਏ ਜੋ ਆਪਾਂ ਸਮੇਂ ਨਾਲ ਅੰਮ੍ਰਿਤ ਵੇਲੇ ਉੱਠੀਏ।
ਸਵੇਰੇ 12 ਵਜੇ ਤੋਂ ਸਵੇਰ ਦੇ 6 ਵਜੇ ਤੱਕ ਜਿਹੜਾ ਅੰਮ੍ਰਿਤ ਵੇਲੇ ਦਾ ਮਹਾਂਪੁਰਸ਼ ਸਮਾਂ ਦੱਸਦੇ ਹਨ।
ਸਵੇਰੇ 12 ਵਜੇ ਤੋਂ ਸਵੇਰ ਦੇ 6 ਵਜੇ ਤੱਕ ਜਿਹੜਾ ਅੰਮ੍ਰਿਤ ਵੇਲੇ ਦਾ ਮਹਾਂਪੁਰਸ਼ ਸਮਾਂ ਦੱਸਦੇ ਹਨ।
ਫਿਰ ਉਪਰੰਤ ਸ਼ਾਮ ਨੂੰ ਰਹਿਰਾਸ ਸਾਹਿਬ ਤੇ kirtan ਸਵੇਰੇ ਤੋਂ ਉਪਰੰਤ ਅਰਦਾਸ ਕਰਕੇ ਮਹਾਰਾਜ ਜੀ ਨੂੰ ਸੌਣਾ ਕਿ ਮਹਾਰਾਜ ਕਿਰਪਾ ਕਰਨਾ, ਆਪ ਜੀ ਸਵੇਰੇ ਦਾਸਾਂ ਨੂੰ ਨਿਤਨੇਮ ਦੇ ਵਿੱਚ ਜਗਾ ਲੈਣਾ।
ਉਪਰੰਤ ਸ਼ਾਮ ਨੂੰ Rara Sahib kirtan ਸਵੇਰੇ ਤੋਂ ਉਪਰੰਤ ਅਰਦਾਸ ਕਰਕੇ ਮਹਾਰਾਜ ਜੀ ਨੂੰ ਸੌਣਾ ਕਿ ਮਹਾਰਾਜ ਕਿਰਪਾ ਕਰਨਾ, ਆਪ ਜੀ ਸਵੇਰੇ ਦਾਸਾਂ ਨੂੰ ਨਿਤਨੇਮ ਦੇ ਵਿੱਚ ਜਗਾ ਲੈਣਾ।
ਜਿਹੜੀ ਇਹ ਦਾਤ ਹੈ ਨਾ, ਇਹ ਜਾਂ ਗੁਰੂ ਮਹਾਰਾਜ ਕੋਲੋਂ ਮਿਲਣੀ ਹੈ ਜਾਂ ਕਿਸੇ ਮਹਾਂਪੁਰਸ਼ ਕੋਲੋਂ।
ਜਿਹੜੀ ਇਹ ਦਾਤ ਹੈ ਨਾ, ਇਹ ਜਾਂ ਗੁਰੂ ਮਹਾਰਾਜ ਕੋਲੋਂ ਮਿਲਣੀ ਹੈ ਜਾਂ ਕਿਸੇ ਮਹਾਂਪੁਰਸ਼ ਕੋਲੋਂ।
ਦੁਨੀਆ ਦੇ ਵਿੱਚ ਆ ਕੇ ਕਿਸੇ ਮਹਾਂਪੁਰਸ਼ ਦੀ ਸੰਗਤ ਕਰਨੀ ਜ਼ਰੂਰੀ ਹੈ,
ਦੁਨੀਆ ਦੇ ਵਿੱਚ ਆ ਕੇ ਕਿਸੇ ਮਹਾਂਪੁਰਸ਼ ਦੀ ਸੰਗਤ ਕਰਨੀ ਜ਼ਰੂਰੀ ਹੈ,
ਕਿਉਂਕਿ ਉਸ ਗੁਰੂ ਕੋਲੇ ਜਾਣ ਦਾ ਜ਼ਰੀਆ ਹੈ।
ਕਿਉਂਕਿ ਉਸ ਗੁਰੂ ਕੋਲੇ ਜਾਣ ਦਾ ਜ਼ਰੀਆ ਹੈ।
ਇਸੇ ਤਰ੍ਹਾਂ ਹੀ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ।
ਇਸੇ ਤਰ੍ਹਾਂ ਹੀ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ।
ਜਦੋਂ ਗੁਰੂ ਰਾਮਦਾਸ ਜੀ ਮਹਾਰਾਜ ਜੀ ਬਚਪਨ ਦੇ ਵਿੱਚ ਸਨ, 2.5 ਸਾਲ ਦੀ ਉਮਰ ਸੀ,
ਜਦੋਂ ਗੁਰੂ ਰਾਮਦਾਸ ਜੀ ਮਹਾਰਾਜ ਜੀ ਬਚਪਨ ਦੇ ਵਿੱਚ ਸਨ, 2.5 ਸਾਲ ਦੀ ਉਮਰ ਸੀ,
ਤੇ ਉਹਨਾਂ ਦੀ ਮਾਤਾ ਜੀ ਢਾਈ ਕੁ ਸਾਲ ਦੀ ਉਮਰ ਦੇ ਵਿੱਚ ਚੜ੍ਹਾਈ ਕਰ ਗਏ,
ਤੇ ਉਹਨਾਂ ਦੀ ਮਾਤਾ ਜੀ 2.5 ਸਾਲ ਦੀ ਉਮਰ ਦੇ ਵਿੱਚ ਚੜ੍ਹਾਈ ਕਰ ਗਏ,
ਤੇ ਉਦੋਂ ਉਹਨਾਂ ਦਾ ਨਾਂ ਭਾਈ ਜੇਠਾ ਸੀ।
ਤੇ ਉਦੋਂ ਉਹਨਾਂ ਦਾ ਨਾਂ ਭਾਈ ਜੇਠਾ ਸੀ।
ਭਾਈ ਜੇਠਾ ਜੀ ਬਾਰ-ਬਾਰ ਜਾਂਦੇ ਹਨ, ਉਠਾ ਦੇ ਕੇ ਮਾਤਾ ਉੱਠਦੀ ਕਿਉਂ ਨਹੀਂ?
ਭਾਈ ਜੇਠਾ ਜੀ ਬਾਰ-ਬਾਰ ਜਾਂਦੇ ਹਨ, ਉਠਾ ਦੇ ਕੇ ਮਾਤਾ ਉੱਠਦੀ ਕਿਉਂ ਨਹੀਂ?
ਪਿੰਡ ਦੀਆਂ ਜਿਹੜੀਆਂ ਮਾਈਆਂ ਹੁੰਦੀਆਂ ਉਹ ਉਠਾ ਕਰਕੇ ਲੈ ਜਾਂਦੀਆਂ ਕਿ ਪੁੱਤ, ਤੇਰੀ ਮਾਤਾ ਉੱਥੇ ਚਲੇ ਗਈ ਹੈ ਜਿੱਥੋਂ ਕੋਈ ਮੁੜ ਕੇ ਨਹੀਂ ਆਉਂਦਾ।
ਪਿੰਡ ਦੀਆਂ ਜਿਹੜੀਆਂ ਮਾਈਆਂ ਹੁੰਦੀਆਂ, ਉਹ ਉਠਾ ਕਰਕੇ ਲੈ ਜਾਂਦੀਆਂ ਕਿ ਪੁੱਤ, ਤੇਰੀ ਮਾਤਾ ਉੱਥੇ ਚਲੇ ਗਈ ਹੈ ਜਿੱਥੋਂ ਕੋਈ ਮੁੜ ਕੇ ਨਹੀਂ ਆਉਂਦਾ।
ਉਮਰ ਬੀਤਦੀ ਗਈ ਤੇ ਫਿਰ ਪਿਤਾ ਜੀ ਸਾਰਾ ਸਰੀਰਕ ਕਿਰਿਆ ਕਰਦੇ, ਸਵੇਰੇ ਉਠਾਲ ਕਰਕੇ ਇਸ਼ਨਾਨ ਕਰਵਾਉਣਾ, ਫਿਰ ਕੱਪੜੇ ਪਹਿਨਾ ਕਰਕੇ ਤੇ ਪ੍ਰਸ਼ਾਦਾ ਪਕਾ ਕੇ ਫਿਰ ਉਹਨਾਂ ਨੇ ਕੰਮ 'ਤੇ ਜਾਣਾ।
ਉਮਰ ਬੀਤਦੀ ਗਈ ਤੇ ਫਿਰ ਪਿਤਾ ਜੀ ਸਾਰਾ ਸਰੀਰਕ ਕਿਰਿਆ ਕਰਦੇ, ਸਵੇਰੇ ਉਠਾਲ ਕਰਕੇ ਇਸ਼ਨਾਨ ਕਰਵਾਉਣਾ, ਫਿਰ ਕੱਪੜੇ ਪਹਿਨਾ ਕਰਕੇ ਤੇ ਪ੍ਰਸ਼ਾਦਾ ਪਕਾ ਕੇ ਫਿਰ ਉਹਨਾਂ ਨੇ ਕੰਮ 'ਤੇ ਜਾਣਾ।
7 ਸਾਲ ਤੱਕ ਇਹ ਜੋ ਹੈ ਚੱਲਦਾ ਰਿਹਾ, ਪਿਤਾ ਜੀ ਇਸ਼ਨਾਨ ਕਰਵਾਉਂਦੇ ਰਹੇ।
7 ਸਾਲ ਤੱਕ ਇਹ ਜੋ ਹੈ ਚੱਲਦਾ ਰਿਹਾ, ਪਿਤਾ ਜੀ ਇਸ਼ਨਾਨ ਕਰਵਾਉਂਦੇ ਰਹੇ।
ਤੇ ਇੱਕ ਦਿਨ ਕੀ ਹੋਇਆ, ਪਿਤਾ ਜੀ ਸੌਂ ਰਹੇ ਹਨ ਤੇ ਭਾਈ ਜੇਠਾ ਇੱਕ ਦਿਨ ਪਹਿਲਾਂ ਉੱਠ ਖੜਿਆ।
ਇੱਕ ਦਿਨ ਕੀ ਹੋਇਆ, ਪਿਤਾ ਜੀ ਸੌਂ ਰਹੇ ਹਨ ਤੇ ਭਾਈ ਜੇਠਾ ਇੱਕ ਦਿਨ ਪਹਿਲਾਂ ਉੱਠ ਖੜਿਆ।
ਭਾਈ ਜੇਠਾ ਜੀ ਨੇ ਆਪ ਹੀ ਇਸ਼ਨਾਨ ਕਰ ਲਿਆ ਅੱਜ, ਤੇ ਪਿਤਾ ਜੀ ਨੂੰ ਜਾ ਕੇ ਕਹਿੰਦੇ, ਪਿਤਾ ਜੀ, ਅੱਜ ਤੁਹਾਡੇ ਜੇਠੇ ਨੇ ਆਪ ਇਸ਼ਨਾਨ ਵੀ ਕਰ ਲਿਆ ਤੇ ਆਪ ਕੱਪੜੇ ਵੀ ਪਹਿਨ ਲਏ ਹਨ, ਦੇਖੋ।
ਭਾਈ ਜੇਠਾ ਜੀ ਨੇ ਆਪ ਹੀ ਇਸ਼ਨਾਨ ਕਰ ਲਿਆ ਅੱਜ ਤੇ ਪਿਤਾ ਜੀ ਨੂੰ ਜਾ ਕੇ ਕਹਿੰਦੇ, ਪਿਤਾ ਜੀ, ਅੱਜ ਤੁਹਾਡੇ ਜੇਠੇ ਨੇ ਆਪ ਇਸ਼ਨਾਨ ਵੀ ਕਰ ਲਿਆ ਤੇ ਆਪ ਕੱਪੜੇ ਵੀ ਪਹਿਨ ਲਏ ਹਨ, ਦੇਖੋ।
ਤੇ ਹੁਣ ਪਿਤਾ ਜੀ ਅੱਖਾਂ ਵੀ ਨਹੀਂ ਖੋਲ੍ਹ ਰਹੇ, ਬੜਾ ਜ਼ੋਰ ਲਾਇਆ ਕਿ ਪਿਤਾ ਜੀ ਉੱਠੋ, ਦੇਖੋ ਤੁਹਾਡਾ ਜੇਠਾ ਅੱਜ ਆਪ ਤਿਆਰ ਹੋ ਗਿਆ।
ਤੇ ਹੁਣ ਪਿਤਾ ਜੀ ਅੱਖਾਂ ਵੀ ਨਹੀਂ ਖੋਲ੍ਹ ਰਹੇ, ਬੜਾ ਜ਼ੋਰ ਲਾਇਆ ਕਿ ਪਿਤਾ ਜੀ ਉੱਠੋ, ਦੇਖੋ ਤੁਹਾਡਾ ਜੇਠਾ ਅੱਜ ਆਪ ਤਿਆਰ ਹੋ ਗਿਆ।
ਤੇ
ਤੇ
ਜਦੋਂ ਤੱਕ ਉਹ ਜਗਾ ਰਹੇ ਹਨ, ਹੁਣ ਇਹ ਨਹੀਂ ਪਤਾ ਕਿ ਉਸਦੇ ਉਹਨਾਂ ਦੇ ਪਿਤਾ ਦੇ ਅੰਦਰ ਜੋਤ ਹੀ ਨਹੀਂ ਆ, ਉਹ ਵੀ ਸਰੀਰ ਛੱਡ ਗਏ ਹਨ।
ਜਦੋਂ ਤੱਕ ਉਹ ਜਗਾ ਰਹੇ ਹਨ, ਹੁਣ ਇਹ ਨਹੀਂ ਪਤਾ ਕਿ ਉਹਨਾਂ ਦੇ ਪਿਤਾ ਦੇ ਅੰਦਰ ਜੋਤ ਹੀ ਨਹੀਂ ਆ, ਉਹ ਵੀ ਸਰੀਰ ਛੱਡ ਗਏ ਹਨ।
ਹੁਣ ਬਾਲ ਅਵਸਥਾ ਜਗਾ ਰਹੇ ਹਨ, ਪਿਤਾ ਜੀ ਉੱਠੋ, ਫਿਰ ਭੱਜ ਕੇ।
ਹੁਣ ਬਾਲ ਅਵਸਥਾ ਜਗਾ ਰਹੇ ਹਨ, ਪਿਤਾ ਜੀ ਉੱਠੋ।